ਪਰਮ ਸਤਿਕਾਰਯੋਗ ਭੈਣੋ ਤੇ ਭਰਾਵੋ, ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਜਿਹੜੀ ਮੈਂ ਇਹ ਤੁਹਾਨੂੰ ਗੱਲ ਦੱਸਣ ਲੱਗਿਆ ਵੀ ਮੇਰਾ ਇਹ ਗਗਨਦੀਪ ਗੱਗੂ ਪ੍ਰਿੰਸੀਪਲ ਆਪਣੇ ਆਪ ਨੂੰ ਕਹਾਉਂਦਾ ਤੇ ਸੁਖਚੈਨ ਸਿੰਘ son of Gurcharan Singh Arora ਸਿੱਖ, ਪਿੰਡ ਹਠੂਰ ਦੀ ਗੱਲ ਹੈ ਇਹ। ਇਹ ਮੇਰੇ ਕੋਲੇ ਸੁਖਚੈਨ ਸਿੰਘ ਇੱਕੀ ਜਨਵਰੀ ਨੂੰ ਸ਼ਾਮ ਨੂੰ ਤਕਰੀਬਨ ਸੱਤ ਵਜੇ ਮੇਰੇ ਕੋਲੇ ਆਇਆ। ਉਹ ਕਹਿੰਦਾ ਵੀ ਲੋਕਰਾਜ ਸਾਨੂੰ ਪਿਆਰੇ ਲਾਲ, ਯਾਨੀ ਗਗਨਦੀਪ ਦਾ ਡੈਡੀ ਦਾ ਨਾਮ ਲੋਕਰਾਜ, ਵੀ ਥਾਂ ਵੇਚਦੇ ਆ ਉਹ, ਵੀ ਆਪਾਂ ਥਾਂ ਲੈਣਾ, ਵੀ ਸਾਡਾ ਸੌਦਾ ਕਰਾ। ਮੈਂ ਸੈਰ ਕਰਨ ਗਿਆ ਸੀ, ਮੈਨੂੰ ਰਸਤੇ ਦੇ ਵਿੱਚ ਉਹ ਸਕੂਟਰੀ ਜੀ ਤੇ ਬਹਾ ਕੇ ਲੈ ਆਇਆ। ਚਲੋ ਜੀ ਬੈਠ ਗਏ, ਸੌਦਾ ਹੋ ਗਿਆ। ਸੌਦਾ ਹੋ ਗਿਆ ਕਿਉਂਕਿ ਮੈਂ ਗੱਲ ਲੰਬੀ ਨਹੀਂ ਲਿਜਾਊਂਗਾ, ਸ਼ਾਰਟਕਟ ਦੱਸੂ। ਸੌਦਾ ਹੋ ਗਿਆ ਜੀ, ਗੱਲ ਮੁੱਕਦੀ ਬਿਆਲੀ ਲੱਖ ਦਾ ਸੌਦਾ ਹੋ ਗਿਆ। ਸੌਦਾ ਆਪਾਂ ਕਰਾਇਆ, ਲਿਖਤ ਹੋ ਗਈ, ਉਹ ਲਿਖਤ ਮੇਰੇ ਕੋਲੇ ਪਈ ਆ। ਪੰਜ ਲੱਖ ਬਿਆਨਾ ਵੀ ਹੋ ਗਿਆ। ਤੇ ਰਾਤ ਦੇ ਤਕਰੀਬਨ ਬਾਰਾਂ ਸਾਢੇ ਬਾਰਾਂ ਵੱਜ ਕੇ ਜਦੋਂ ਇਹ ਸੌਦਾ ਹੋਇਆ, ਸੁਖਚੈਨ ਸਿੰਘ ਨੇ ਵੀਡੀਓ ਵੀ ਬਣਾਈ ਜਿਹੜੀ ਉਹ ਪੇਮੈਂਟ ਦਿੱਤੀ ਉਹਨਾਂ ਨੂੰ ਪੰਜ ਲੱਖ ਰੁਪਈਆ। ਗਗਨ ਦੀ ਮੰਮੀ ਕਹਿੰਦੀ ਸੀ ਵੀ ਅਸੀਂ ਪੰਜਾਹ ਹਜ਼ਾਰ ਹੀ ਲੈਣਾ ਬਿਆਨਾ, ਚੱਲ ਪੰਜ ਲੱਖ ਰੁਪਈਆ ਉਹਨਾਂ ਨੂੰ ਦੇਤਾ। ਸੁਖਚੈਨ ਸਿੰਘ ਤਾਂ ਦਸ ਲੱਖ ਦਿੰਦਾ ਸੀ, ਪਰ ਉਹਨਾਂ ਨੇ ਪੰਜ ਲੱਖ ਦੇ ਲਿਆ। ਲਿਖ ਲਿਖਈਆ ਹੋ ਗਿਆ। ਲਿਖ ਲਿਖਈਆ ਜਿਹੜਾ ਹੋਇਆ ਉਹ ਗਗਨਦੀਪ ਪ੍ਰਿੰਸੀਪਲ ਨੇ, ਗਗਨਦੀਪ ਸਨ ਆਫ ਪਿਆਰੇ ਲੋਕਰਾਜ, ਲੋਕਰਾਜ ਸਨ ਆਫ ਪਿਆਰੇ ਲਾਲ, ਇਹ ਇਹਨੇ ਨੇ ਮਤਲਬ ਸਾਰਾ ਕੁਝ ਓਕੇ ਹੋ ਗਿਆ ਤੇ ਸਾਈਨ ਕਰਾ ਲਏ ਕੱਚੇ ਕਾਗਜ਼ ਦੇ ਉੱਤੇ। ਗਗਨ ਗਗਨਦੀਪ ਨੇ ਆਪ ਲਿਖਤ ਕਰੀ, ਮੇਰੇ ਸਾਈਨ ਕਰਾਏ ਤੇ ਸੁਖਚੈਨ ਦੇ ਸਾਈਨ ਕਰਾਏ। ਇਹ ਸਾਈਨ ਹੋ ਕੇ ਜਿਹੜੀ ਆਪੋ ਆਪਣੇ ਅਸੀਂ ਘਰਾਂ ਨੂੰ ਚਲੇ ਗਏ। ਅਪ੍ਰੈਲ ਦੇ ਐਂਡ 'ਚ ਤੀਹ ਅਪ੍ਰੈਲ ਨੂੰ ਜਾਣੀ ਉਹ ਘਰ ਗਗਨਦੀਪ ਨੇ ਵਿਹਲਾ ਕਰਨਾ ਸੀ ਔਰ ਸੁਖਚੈਨ ਸਿੰਘ ਨੇ ਬਾਕੀ ਪੈਸੇ ਉਹਨਾਂ ਨੂੰ ਦੇਣੇ ਸੀਗੇ। ਤੇ ਉਸ ਤੋਂ ਜਾਣੀ ਸੌਦਾ ਹੋਣ ਤੋਂ ਦੋ ਕੁ ਮਹੀਨੇ ਮਗਰੋਂ, ਜਾਣੀ ਤਕਰੀਬਨ ਮਾਰਚ ਮਹੀਨੇ ਦੇ ਵਿੱਚ, ਉਹ ਕਹਿੰਦਾ ਵੀ ਮੈਨੂੰ ਦਸ ਲੱਖ ਰੁਪਈਆ ਹੋਰ ਦੇ ਦਿਓ। ਉਦੋਂ ਵੀ ਮੈਨੂੰ ਉਹਨਾਂ ਨੇ ਸੱਦਿਆ ਔਰ ਮੈਂ ਪੈਸੇ ਗਿਣ ਕੇ ਦਸ ਲੱਖ, ਪੰਜ ਪੰਜ ਸੌ ਦੇ ਨੋਟ ਸੀ ਸਾਰੇ, ਉਹ ਦਸ ਲੱਖ ਹੋਰ ਯਾਨੀ ਪੰਦਰਾਂ ਲੱਖ ਹੋ ਹੋ ਗਿਆ। ਦਸ ਲੱਖ ਰੁਪਈਆ ਉਹ ਉਹਨਾਂ ਨੂੰ ਦੇ ਦਿੱਤਾ। ਹੋਰ ਇਹ ਜਿਹੜੇ ਪੈਸੇ ਦਿੱਤੇ ਸੀ ਦਸ ਲੱਖ ਰੁਪਈਆ ਦੁਬਾਰੇ ਦਿੱਤਾ ਸੀ, ਕੈਸ਼ ਦਿੱਤਾ ਸੀ, ਪਹਿਲਾਂ ਵਾਲਾ ਵੀ ਕੈਸ਼ ਦਿੱਤਾ ਸੀਗਾ। ਉਹੀ ਪੰਦਰਾਂ ਲੱਖ ਰੁਪਈਆ ਜਾਣੀ ਉਹਨਾਂ ਵੱਲ ਚਲਿਆ ਗਿਆ। ਉਹ ਮੇਰੀ ਉਦੋਂ ਵੀ ਮੇਰੇ ਸਾਈਨ ਕਰਾਏ, ਲਿਖਤ ਹੋਈ ਆ, ਉਹ ਲਿਖਤ ਮੇਰੇ ਕੋਲੇ ਪਈ ਆ, ਜਿਹੜਾ ਕਾਗਜ਼ ਸੀਗਾ ਉਹ ਵੀ ਪੰਦਰਾਂ ਲੱਖ ਰੁਪਈਆ ਬਿਆਨੇ ਦਾ ਗਿਆ। ਉਸ ਤੋਂ ਬਾਅਦ ਗੱਲਬਾਤ ਤੇ ਫੇਰ ਉਹ ਕਹਿੰਦਾ ਵੀ ਉਹਨੇ ਹੋਰ ਟਾਈਮ ਲੈ ਲਿਆ, ਕਹਿੰਦਾ ਵੀ ਮੈਨੂੰ ਹੋਰ ਟਾਈਮ ਦਿੱਤਾ ਜਾਵੇ ਵੀ ਮੇਰਾ ਮਤਲਬ ਉੱਥੇ ਅਜੇ ਪੂਰਾ ਤਿਆਰ ਨਹੀਂ, ਨਿਹਾਲ ਸਿੰਘ ਵਾਲਾ ਕੋਲ ਨੇ ਕੋਠੀ ਪਾਈ ਆ। ਉਹ ਜਾਣੀ ਜੂਨ ਦੇ ਵਿੱਚ, ਜਾਣੀ ਗੱਲ ਮੁੱਕਦੀ ਗੱਲ ਕਹਿੰਦਾ ਵੀ ਜੂਨ ਦੇ ਪਹਿਲੇ ਹਫ਼ਤੇ ਤੱਕ ਮੈਨੂੰ ਦੇ ਦਿਓ। ਉਹਨੇ ਚਲੋ ਠੀਕ ਹੈ ਜੀ, ਮੈਂ ਵੀ ਕਿਹਾ। ਫਿਰ ਉਹ ਸੁਖਚੈਨ ਸਿੰਘ ਨੇ ਮੈਨੂੰ ਕਿਹਾ ਵੀ ਉਹਨਾਂ ਨੂੰ ਕਹੋ ਵੀ ਪੈਸੇ ਆਪਦੇ ਲੈ ਜਾਣ ਬਾਕੀ ਤੇ ਸਾਡਾ ਮਕਾਨ ਵਿਹਲਾ ਕਰਨ, ਵੀ ਤੀਹ ਅਪ੍ਰੈਲ ਦੀ ਗੱਲ ਸੀ, ਚਲੋ ਉਹਨਾਂ ਨੂੰ ਆਪਾਂ ਦੋ ਮਹੀਨੇ ਹੋਰ ਦੇਤੇ। ਉਹ ਅੱਜ ਦਿੰਦੇ ਆ ਜੀ, ਕੱਲ੍ਹ ਦਿੰਦੇ ਆ, ਅੱਜ ਦਿੰਦੇ ਆ ਜੀ, ਕੱਲ੍ਹ ਦਿੰਦੇ ਆ, ਚਾਬੀਆਂ ਦਿੰਦੇ ਆ ਜੀ, ਦਵਾਉਂਦੇ ਆ। ਫਿਰ ਮੈਂ ਉਹਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਜੀ ਐਂ ਕਰਕੇ ਵੀ ਸੁਖਚੈਨ ਸਿੰਘ ਇਸ ਗੱਲ ਤੇ ਨਾਰਾਜ਼ ਹੁੰਦਾ ਵੀ ਤੁਸੀਂ ਉਹਨਾਂ ਨੂੰ ਨਾ ਦਿਓ ਤੇ ਪੈਸੇ ਆਪਦੇ ਲੈ ਲਓ, ਉਹਨਾਂ ਨੂੰ ਘਰ ਵਿਹਲਾ ਕਰਕੇ ਦਿਓ। ਤੇ ਗਗਨਦੀਪ ਮੈਨੂੰ ਕੁਛ ਮਤਲਬ ਵੱਧ ਘੱਟ ਬੋਲਿਆ, ਤੂੰ ਵੀ ਗੇਮ ਪਾਉਣ ਨੂੰ ਫਿਰਦਾ। ਦੇਖੋ, ਮੈਂ ਸੌਦੇ ਪਹਿਲਾਂ ਵੀ ਕਰਾਉਣਾ ਤੇ ਮੈਂ ਉਹਨੂੰ ਇਹ ਵੀ ਕਿਹਾ ਵੀ ਭਾਈ ਜਿਹੜਾ ਮੇਰਾ ਬਣਦਾ ਉਹ ਮੈਨੂੰ ਦਿਓ। ਨੂੰ ਕਾਫੀ ਵੱਧ ਘੱਟ ਗੱਲ ਕਰਨ ਲੱਗਿਆ ਮੇਰੇ ਨਾਲ, ਤੂੰ ਕਹਿ ਕੇ ਤੂੰ ਉਹ ਇੱਕ ਵੀ ਲਫ਼ਜ਼ ਬੋਲਿਆ ਨੇ ਮੈਨੂੰ। ਦੇਖੋ, ਮੈਂ ਇੱਕ ਮਜ਼ਦੂਰ ਜਮਾਤ ਨਾਲ ਸੰਬੰਧਿਤ ਹਾਂ, ਮੇਰਾ ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਕਿੱਤਾ ਵੀ ਆ, ਮੈਂ ਇਹ ਮਾੜਾ ਮੋਟਾ ਕਰਦਾ ਵੀ ਆ, ਲੋਕਾਂ ਦੇ ਥਾਂ ਵਗੈਰਾ ਹੋਰ ਇਸ ਤਰ੍ਹਾਂ ਦੇ ਸੌਦੇ ਕਰਾਉਣਾ ਇਹਦੇ ਨਾਲ, ਤੇ ਮੈਨੂੰ ਲੋਕ ਬਣਦਾ ਹੱਕ ਦਿੰਦੇ ਆ। ਜਦੋਂ ਕਿ ਲੋਕ ਰਾਜ ਦੇ ਗਗਨਦੀਪ ਦੇ ਕੰਧ ਦੇ ਨਾਲ ਕੰਧ ਸਾਂਝੀ ਵੀਹ ਲੱਖ ਤੀਹ ਹਜ਼ਾਰ ਦਾ ਸੌਦਾ ਸੁਖਚੈਨ ਸਿੰਘ ਦੇ ਭਰਾ ਨੂੰ ਮੈਂ ਕਰਾਇਆ ਅੱਜ ਤੋਂ ਡੇਢ ਦੋ ਸਾਲ ਪਹਿਲਾਂ। ਉਹਨੇ ਵੀ ਮੈਨੂੰ ਮੇਰਾ ਮਾਣ ਤਾਣ ਕੀਤਾ ਔਰ ਪੈਸੇ ਮੈਨੂੰ ਦਿੱਤੇ। ਉਹਦੀ ਦੁਕਾਨ ਹੈ ਮਨਿਆਰੀ ਦੀ, ਉਸ ਕੱਪ ਕੁਛ ਮੈਂ ਕੱਪੜੇ ਵੀ ਲੈ ਗਿਆ ਉਹਦੇ ਵੀ, ਉਹਨਾਂ ਨੇ ਮੇਰੇ ਤੋਂ ਪੈਸੇ ਨਹੀਂ ਲਏ। ਸ਼ਾਬਾਸ਼ ਉਹਨਾਂ ਦੇ ਲੁਕੇ ਦੇ। ਤੇ ਇਹਨੇ ਇਹਨਾਂ ਨੇ ਮਤਲਬ ਪੈਸੇ ਦੇਣ ਤੋਂ ਅਸੀਂ ਦੇਣੇ ਨਹੀਂ ਜੀ। ਮੈਂ ਤਾਂ ਗਗਨਦੀਪ ਜਾਣੀ ਜਮਾ, ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਜਮਾ ਲੱਤ ਚੱਕ ਕੇ ਕਹਿੰਦਾ ਵੀ ਅਸੀਂ ਤਾਂ ਪੈਸੇ ਦੇਣੇ ਨਹੀਂ। ਕਹਿੰਦਾ ਵੀ ਤੂੰ ਤੂੰ ਕਿਹੜਾ ਕੋਈ ਇਹ, ਅਸੀਂ ਕਿਹੜਾ ਤੈਨੂੰ ਦਲਾਲਗੀ ਦੇਣੀ ਹੈ ਜਾਂ ਤੂੰ ਕਿਹੜਾ ਦਲਾਲਗੀ ਕਰਦਾ। ਮੈਂ ਕਿਹਾ ਮੈਂ ਤੇਰੇ ਗੁਆਂਢ ਤੋਂ ਤੇਰੇ ਸੌਦਾ ਕਰਾਇਆ, ਉਹਨਾਂ ਤੋਂ ਪੈਸੇ ਲਏ ਆ ਮੈਂ। ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਇੱਥੇ ਆ ਜਾ, ਉਹਦੇ ਨਾਲ ਗੱਲ ਕਰਕੇ ਉਹਨੂੰ ਪੈਸੇ ਦੇ, ਵੀ ਮੈਂ ਵਿਚਾਲੇ ਸੀ ਤੁਹਾਡੇ, ਵੀ ਪੈਸੇ ਲੈ ਜਾ ਆਪਦੇ ਤੇ ਥਾਂ ਦੀ ਚਾਬੀ ਦੇ ਕੇ ਜਾ ਭਾਈ ਉਹਨਾਂ ਨੂੰ। ਚਲੋ ਜੀ, ਉਹ ਆ ਆ ਗਿਆ ਤੇ ਸੁਖਚੈਨ ਸਿੰਘ ਨੂੰ ਮੈਂ ਦੱਸਤਾ, ਮੈਂ ਕਿਹਾ ਵੀ ਉਹ ਆਊਗਾ, ਪਰ ਮੈਂ ਕਿਹਾ ਮੇਰੀ ਬੇਨਤੀ ਹੈ ਸੁਖਚੈਨ ਸਿੰਘ ਵੀ ਜਦੋਂ ਉਹ ਆ ਗਿਆ ਮੈਨੂੰ ਜ਼ਰੂਰ ਸੱਦਿਓ। ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਤੈਨੂੰ ਪਹਿਲਾਂ ਵੀ ਸੱਦਿਆ, ਹੁਣ ਵੀ ਸੱਦਾਂਗੇ। ਇਹਨਾਂ ਨੇ ਪਤਾ ਨਹੀਂ ਰੱਬ ਦੇ ਬੰਦਿਆਂ ਨੇ ਕੀ ਕਰਿਆ, ਕੀ ਇਹਨਾਂ ਨੇ ਸੋਚਿਆ, ਕੀ ਇਹਨਾਂ ਨੇ ਗੰਢ ਧੁੱਪ ਕਰਿਆ, ਇਹਨਾਂ ਨੇ ਦੋਨਾਂ ਨੇ ਮੈਨੂੰ ਸੱਦਿਆ ਨਹੀਂ। ਜਦੋਂ ਬਾਕੀ ਪੈਸੇ ਦਿੱਤੇ, ਬਾਕੀ ਜਿਹੜਾ ਬੈਲੈਂਸ ਰਹਿੰਦਾ ਸੀਗਾ ਪੰਦਰਾਂ ਲੱਖ ਦਾ ਪਹਿਲਾਂ ਦਿੱਤਾ ਸੀ ਬਿਆਲੀ ਲੱਖ ਚੋਂ, ਬਾਕੀ ਜਿਹੜੇ ਪੈਸੇ ਰਹਿੰਦੇ ਸੀ ਉਹ ਇਹਨਾਂ ਨੇ ਜਦੋਂ ਮੈਨੂੰ ਸੱਦਿਆ ਨਹੀਂ। ਗਗਨ ਹੋਰ ਦੋ ਬੰਦੇ ਨੂੰ ਲੈ ਆਇਆ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਮੈਂ ਕੋਲੇ ਨਹੀਂ ਸੀ, ਪਰ ਮੈਨੂੰ ਪੱਕਾ ਪਤਾ ਵੀ ਦੋ ਬੰਦੇ ਪਿੰਡ ਦੇ ਉਹ ਸੀਗੇ, ਉਹ ਜ਼ਿਮੀਂਦਾਰ ਭਰਾ ਸੀ।
ਦੋ ਨੂੰ ਲੈ ਕੇ ਆਏ ਲੈ ਉਹਨਾਂ ਨੂੰ ਇਹ ਕਹਿੰਦਾ ਜੀ ਆਏ ਆ ਫਲਾਨਾ ਢੀਂਗਾ, ਕਾਫੀ ਗੱਲਾਂ ਬਾਤਾਂ ਵੀ ਕਹੀਆਂ ਮੇਰੇ ਬਾਰੇ ਵੀ। ਤੇ ਜਾਣੀ ਮੇਰੇ ਇਹ ਬੰਦੇ ਪੈਸੇ ਸੁਖਚੈਨ ਸਿੰਘ ਨੂੰ ਵੀ ਮੈਂ ਫਿਰ ਬਾਅਦ ਦੇ ਵਿੱਚ ਕਿਹਾ, ਸੁਖਚੈਨ ਸਿੰਘ ਨੇ ਕੋਈ ਮਿੱਤਰ ਪਿਆਰੇ ਸੀਗੇ ਸਾਡੇ, ਮੇਰੇ ਵੀ ਸੀ, ਉਹਦੇ ਵੀ ਸੀ, ਉਹਨਾਂ ਨੇ ਸੱਦਿਆ, ਚਲੋ ਮੈਂ ਵੀ ਚਲਿਆ ਗਿਆ। ਉਹਨਾਂ ਨੇ ਗੱਲਬਾਤ ਕਰੀ ਹੋਈ, ਅਗਲਾ ਕੀ ਕਹਿ ਸਕਦਾ ਵਿਚਾਲੇ ਵਿਚਾਲਲਾ ਬੰਦਾ। ਤੇ ਜਾਣੀ ਜਦੋਂ ਮੈਨੂੰ ਸੱਦਿਆ ਸੀ ਉਹਨਾਂ ਨੇ, ਮੈਂ ਵੀ ਆ ਗਿਆ ਭਾਈ। ਜਦੋਂ ਮੈਂ ਗਿਆ ਉਹਨਾਂ ਦੇ ਘਰੇ, ਜਿਨ੍ਹਾਂ ਦੇ ਘਰੇ ਮੈਨੂੰ ਸੱਦਿਆ ਸੀ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਜਿਨ੍ਹਾਂ ਨੇ ਸੱਦਿਆ ਸੀ, ਜਿਹੜੇ ਬੰਦੇ ਸੀ। ਜਦੋਂ ਸੱਦਿਆ, ਚਲੋ ਜੀ, ਜਦੋਂ ਮੇਰੇ ਜ- ਜਦੋਂ ਮੈਂ ਗਿਆ ਉਦੋਂ ਸੁਖਚੈਨ ਇੱਕ ਅੱਧਾ ਮਿੰਟ ਬੈਠਣ ਸਾਰ ਉਹ ਉੱਠ ਕੇ ਚਲਿਆ ਗਿਆ। ਔਰ ਹਾਲਾਂਕਿ ਉਹਦੇ ਪੈਸੇ ਉਸੇ ਸਮੇਂ ਅਸੀਂ ਦਵਾਏ ਆ, ਉਹਨੇ ਕਿਸੇ ਤੋਂ ਲੈਣਾ ਸੀ ਪੈਸੇ, ਸਾਨੂੰ ਕਿਹਾ ਵੀ ਪੈਸੇ ਦਵਾਓ। ਮੈਂ ਸੁਖਚੈਨ ਸਿੰਘ ਦੇ ਪੈਸੇ ਅਸੀਂ ਨਾਲ ਰਲ ਕੇ ਪੈਸੇ ਦਵਾਏ, ਇੱਕ ਲੱਖ ਤੀਹ ਹਜ਼ਾਰ ਰੁਪਈਆ, ਦਸ ਸਾਲ ਪੁਰਾਣਾ ਸੀਗਾ ਉਹ ਪੈਸਾ ਇਹਦਾ ਸੁਖਚੈਨ ਸਿੰਘ ਦਾ, ਕਿਸੇ ਨੂੰ ਵਿਆਜੂ ਦਿੱਤਾ ਸੀ। ਗੱਲ ਨੇੜੇ ਨਹੀਂ ਸੀ ਲੱਗ ਰਹੀ ਤੇ ਵਾਹਿਗੁਰੂ ਨੇ ਸਮ- ਬ- ਬਖਸ਼ੀ ਹੋਈ ਇਸ ਤਰ੍ਹਾਂ ਦੀ ਗੱਲ ਵੀ ਉਹ ਆਪਾਂ ਉਹਦਾ ਮਸਲਾ ਹੱਲ ਕਰਕੇ ਦਿੱਤਾ ਸੁਖਚੈਨ ਸਿੰਘ ਦਾ। ਇੱਕ ਲੱਖ ਤੀਹ ਹਜ਼ਾਰ ਰੁਪਈਏ ਦੇ ਉੱਤੇ ਉਹ ਅ, ਮੰਨ ਗਿਆ, ਕਹਿੰਦਾ ਵੀ ਚੱਲ ਠੀਕ ਹੈ, ਇੰਨੇ ਦਵਾ ਦੇ ਦੇ ਤੇ। ਪਰ ਉਹ ਬੰਦਾ ਵੀ ਉਹਨੂੰ ਵੱਧ ਘੱਟ ਵੀ ਬੋਲਦਾ ਰਿਹਾ, ਬੋਲ ਕੇ ਗਿਆ ਸਾਡੇ ਕੋਲੇ, ਉਹਦਾ ਕੱਖ ਨਾ ਰਹੇ ਵਗੈਰਾ ਵਗੈਰਾ। ਚਲੋ ਇਹਨਾਂ ਬੰਦਿਆਂ ਨੇ ਜਾਣੀ ਮੇਰੇ ਨਾਲ ਐਂ ਕਰੀ, ਮੇਰੇ ਪੈਸਿਆਂ ਤੋਂ ਇਹ ਬਿਲਕੁਲ ਲੱਤ ਚੱਕ ਕੇ ਦਸ ਹਜ਼ਾਰ ਰੁਪਈਆ। ਉਹ ਮੈਂ ਬਾਅਦ ਚ ਬੰਦੇ ਮੈਨੂੰ ਕਹਿੰਦੇ ਵੀ ਸੁਖਚੈਨ ਚਲਿਆ ਗਿਆ ਉੱਠ ਕੇ ਜੇ ਤੇਰੇ ਆਉਣ ਤੋਂ, ਵੀ ਦਸ ਹਜ਼ਾਰ ਰੁਪਈਆ ਸਾਨੂੰ ਉਹ ਪਹਿਲਾਂ ਦੇ ਕੇ ਦੇ ਗਿਆ ਬਸ। ਇਹ ਕੋਈ ਗੱਲ ਦੀ ਤੁਕ ਬਣਦੀ ਆ? ਬਿਆਲੀ ਲੱਖ ਦਾ ਸੌਦਾ ਹੋਇਆ ਹੋਵੇ ਦੋਨੇ ਪਾਸਿਆਂ ਤੋਂ, ਆ- ਆ- ਇਹ ਨਹੀਂ ਪਤਾ ਵੀ ਦੋਨਾਂ ਨੇ ਰਲ ਕੇ ਦਸ ਹਜ਼ਾਰ ਦਿੱਤਾ, ਮੈਨੂੰ ਨਹੀਂ ਪਤਾ, ਪਰ ਮੇਰੇ ਨਾਲ ਜ਼ਿਆਦਤੀ ਕਰਕੇ। ਮੈਂ ਰਿਕੁਐਸਟ ਕਰਦਾ ਆਮ ਲੋਕਾਂ ਨੂੰ, ਇਨਸਾਫ ਪਸੰਦ ਲੋਕਾਂ ਨੂੰ ਵੀ ਜੇ ਮੈਨੂੰ ਮਤਲਬ ਮੇਰੀ ਹੈਲਪ ਕੀਤੀ ਜਾਵੇ। ਇੱਕ ਬੇਨਤੀ ਹੋਰ ਹੈ, ਮੈਂ ਦੱਸਣਾ ਚਾਹੁੰਦਾ ਵੀ ਇਹੀ ਵੀਡੀਓ ਜੇ ਇਨਕਮ ਟੈਕਸ ਵਿਭਾਗ ਦੇ ਕੋਲੇ ਜਾਂਦੀ ਹੈ ਤਾਂ ਮੈਂ ਪਾਸਾ ਨਹੀਂ ਵੱਟੂੰਗਾ, ਮੈਂ ਪੂਰੇ ਦਾ ਪੂਰਾ, ਇਹ ਲੋਕਾਂ ਨੂੰ ਪਤਾ ਮੇਰਾ ਵੀ ਮੈਂ ਕਿਹੋ ਜਿਹਾ ਬੰਦਾ। ਮੈਂ ਜਿਹੜੀ ਗੱਲ ਹੈਗੀ ਆ ਅ- ਅਸਲ ਗੱਲ ਆ, ਹੂ ਹੂ ਗੱਲ, ਉਹ ਮੈਂ ਸਾਰੀ ਦੀ ਸਾਰੀ ਦੱਸੂਗਾ। ਔਰ ਨਾ ਮੈਨੂੰ ਕਿਸੇ ਦੀ ਝੇਪ ਆ, ਨਾ ਮੈਨੂੰ ਕਿਸੇ ਦਾ ਡਰ ਆ। ਡਰ ਆ ਤਾਂ ਸਿਰਫ ਵਾਹਿਗੁਰੂ ਦਾ ਡਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।